ਇਹ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਇਸ ਬਲਟਾਣਾ ਏਰੀਆ ਦੇ ਵਿੱਚ ਇੱਕ ਹੋਟਲ ਦੀਆਂ ਦੱਸੀਆਂ ਜਾ ਰਹੀਆਂ, ਜਿੱਥੇ ਦੱਸਿਆ ਜਾ ਰਿਹਾ ਕਿ ਇੱਕ ਨੌਜਵਾਨ ਨੂੰ ਚਾਰ ਵਿਅਕਤੀਆਂ ਵੱਲੋਂ ਨੰਗਾ ਕਰਕੇ ਕੁੱਟੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੀ ਹੈ ਕਿ ਮੌਕੇ ਤੋਂ ਹਾਸਲ ਹੋਈ ਜਾਣਕਾਰੀ ਅਨੁਸਾਰ ਇੱਕ ਹੋਟਲ ਦੇ ਸੰਚਾਲਕ ਨੂੰ ਨੇੜਲੇ ਲੱਗਦੇ ਹੋਟਲ, ਇੱਕਦਮ ਨਾਲ ਲੱਗਦੇ ਇੱਕ ਹੋਟਲ, ਦੂਸਰਾ ਹੋਟਲ ਦੱਸਿਆ ਜਾ ਰਿਹਾ, ਉਸ ਹੋਟਲ ਵਿੱਚ ਜੋ ਆਰੋਪ ਲਗਾਏ ਜਾ ਰਹੇ ਹਨ ਕਿ ਨਸ਼ੇ ਦਾ ਕਾਰੋਬਾਰ ਹੋ ਰਿਹਾ ਸੀ, ਜਿਸ ਸੰਬੰਧੀ ਇਸ ਨੌਜਵਾਨ ਵੱਲੋਂ ਰੋਕਿਆ ਗਿਆ ਤਾਂ ਚਾਰ ਵਿਅਕਤੀਆਂ ਨੇ ਇਕੱਠੇ ਹੋ ਕੇ ਉਸ ਨਾਲ ਕੁੱਟਮਾਰ ਕੀਤੀ। ਉਸ ਕਮਰੇ ਦੇ ਦਰਵਾਜ਼ੇ ਤੋੜ ਕੇ ਉਸ ਨੂੰ ਬਾਹਰ ਕੱਢਿਆ ਗਿਆ, ਉਸ ਨੂੰ ਨੰਗਾ ਕਰਕੇ ਕੁੱਟਿਆ ਗਿਆ ਔਰ ਦੱਸਿਆ ਜਾ ਰਿਹਾ ਕਿ ਕਾਫੀ ਗੰਭੀਰ ਹਾਲਤ ਦੇ ਵਿੱਚ ਉਸ ਨੂੰ ਢਕੋਲੀ ਸਥਿਤ ਹਸਪੀਟਲ ਵਿਖੇ ਐਡਮਿਟ ਕਰਾਇਆ ਗਿਆ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਲਟਾਣਾ ਦੀਆਂ, ਜਿੱਥੇ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਇੱਕ ਨੌਜਵਾਨ ਨੂੰ ਹੋਟਲ ਦੇ ਵਿੱਚ ਵੜ ਕੇ ਨੰਗਾ ਕਰਕੇ ਕੁੱਟੇ ਜਾਣ ਦਾ ਮਾਮਲਾ ਸਾਹਮਣੇ ਆਇਆ। ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਤੋਂ ਦਿਖਾਈਆਂ ਜਾ ਰਹੀਆਂ ਹਨ। ਢਕੋਲੀ ਏਰੀਏ ਬਲਟਾਣਾ ਵਿਖੇ ਸਥਿਤ ਦੋ ਹੋਟਲ ਦੱਸੇ ਜਾ ਰਹੇ ਕਿ ਨੇੜੇ ਨੇੜੇ ਦੋ ਹੋਟਲ ਹਨ। ਇੱਕ ਹੋਟਲ ਵੱਲੋਂ ਜੋ ਕਾਰੋਬਾਰ ਕੀਤਾ ਜਾ ਰਿਹਾ ਸੀ ਨਸ਼ੇ ਦਾ ਔਰ ਦੇਹ ਵਪਾਰ ਦਾ ਕਾਰੋਬਾਰ ਕੀਤਾ ਜਾ ਰਿਹਾ ਸੀ, ਜਦੋਂ ਕਿ ਦੂਸਰੇ ਹੋਟਲ ਦੇ ਮਾਲਕ ਜਾਂ ਸੰਚਾਲਕ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਸੀਗਾ, ਜਿਸ ਸੰਬੰਧੀ ਨਾਰਾਜ਼ ਹੋ ਕੇ ਉਸ ਉੱਪਰ ਹਮਲਾ ਕਰ ਦਿੱਤਾ ਗਿਆ। ਮੌਕੇ ਤਸਵੀਰਾਂ ਦੇਖ ਸਕਦੇ ਕਿਸ ਤਰੀਕੇ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਵਾਜ਼ਾ ਤੋੜ ਕੇ ਨੌਜਵਾਨ ਨੂੰ ਬਾਹਰ ਕੱਢਿਆ ਗਿਆ ਔਰ ਡੰਡਿਆਂ ਰੋਡਾਂ ਨਾਲ ਕੁੱਟਿਆ ਗਿਆ ਔਰ ਇੱਥੇ ਦੱਸਦੀ ਕਿ ਉਸ ਨੂੰ ਨੰਗਾ ਕਰਕੇ ਕੁੱਟਿਆ ਗਿਆ ਹੈਗਾ। ਔਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਬਲਟਾਣੇ ਤੋਂ ਦਿਖਾਈਆਂ ਜਾ ਰਹੀਆਂ, ਜਿੱਥੇ ਦੋ ਹੋਟਲ ਚਾਲਕਾਂ ਵਿਚਕਾਰ, ਜੋ ਦੋ ਹੋਟਲ ਦੇ ਸੰਚਾਲਕ ਸੀਗੇ, ਉਹਨਾਂ ਦੇ ਵਿਚਕਾਰ ਜਿਹੜੀ ਹੈ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਬਲਟਾਣੇ ਦੀਆਂ ਤਸਵੀਰਾਂ, ਜ਼ੀਰਕਪੁਰ ਏਰੀਏ ਦੇ ਵਿੱਚ ਪੈਂਦੇ ਬਲਟਾਣੇ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ, ਜਿੱਥੇ ਇੱਕ ਹੋਟਲ ਵਿਖੇ ਇੱਕ ਨੌਜਵਾਨ ਨੂੰ, ਇਸ ਮੌਕੇ ਤਸਵੀਰਾਂ ਹੈਗੀਆਂ, ਨੌਜਵਾਨ ਨੂੰ ਨੰਗਾ ਕਰਕੇ, ਇੱਕਦਮ ਅਲਫ ਨੰਗਾ ਕਰਕੇ ਜਿਹੜਾ ਉਸ ਨੂੰ ਕੁੱਟਿਆ ਗਿਆ ਹੈਗਾ। ਉਸ ਨੂੰ ਮੌਕੇ ਤੇ ਕੁੱਟਮਾਰ ਕੀਤੀ ਗਈ, ਅੱਧ ਮਰਿਆ ਕਰਕੇ ਛੱਡਿਆ ਗਿਆ, ਜਿਸ ਨੂੰ ਗੰਭੀਰ ਹਾਲਤ ਵਿੱਚ ਢਕੋਲੀ ਸਥਿਤ ਹਸਪੀਟਲ ਵਿਖੇ ਐਡਮਿਟ ਕਰਾਇਆ ਗਿਆ, ਦਾਖਲ ਕਰਾਇਆ, ਜਿੱਥੇ ਉਹ ਜੇਰੇ ਇਲਾਜ ਹੈਗਾ। ਮੌਕੇ ਦੀਆਂ ਤਸਵੀਰਾਂ ਬਲਟਾਣੇ ਦੀਆਂ ਹੈਗੀਆਂ, ਦੇਖ ਸਕਦੇ ਕਿ ਕਿਸ ਤਰੀਕੇ ਜਿਹੜਾ ਗੁੰਡਾਗਰਦੀ ਦਾ ਜਿਹੜਾ ਇੱਕ ਨੰਗਾ ਨਾਚ ਹੋਇਆ ਹੈਗਾ। ਔਰ ਮੌਕੇ ਦੀਆਂ ਤਸਵੀਰਾਂ ਕਿਸ ਤਰੀਕੇ ਜਿਹੜਾ ਦਰਵਾਜ਼ੇ ਤੋੜੇ ਜਾ ਰਹੇ, ਹੋਟਲ ਦੇ ਦਰਵਾਜ਼ੇ ਤੋੜੇ ਜਾ ਰਹੇ ਹਨ, ਦਰਵਾਜ਼ਾ ਤੋੜ ਕੇ ਨੌਜਵਾਨ ਨੂੰ ਬਾਹਰ ਕੱਢਿਆ ਗਿਆ ਔਰ ਉਸ ਨੂੰ ਮਾਰ ਕੁਟਾਈ ਕੀਤੀ ਗਈ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਬਲਟਾਣੇ ਦੀਆਂ, ਜ਼ੀਰਕਪੁਰ ਸਥਿਤ ਬਲਟਾਣੇ ਦੀਆਂ, ਦੇਖ ਸਕਦੇ ਕਿ ਕਿਸ ਤਰੀਕੇ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈਗੀ ਔਰ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ, ਮੌਕੇ ਦੇ ਦੇਖਣਯੋਗ ਗੱਲ ਹੋਵੇਗੀ।
ਹਾਂਜੀ ਆਕਾਸ਼ ਜੀ, ਕੀ ਕੀ ਹੋਇਆ ਤੁਹਾਡੇ ਨਾਲ?
ਮੈਂ ਉੱਥੇ 3 ਵਜੇ ਦੀ ਗੱਲ ਰਾਤ ਨੂੰ ਮੈਂ ਬਾਹਰ ਕੁਰਸੀ 'ਤੇ ਬੈਠਾ ਸੀਗਾ ਜੀ ਅਤੇ ਮੈਨੂੰ ਅੰਦਰ ਬੁਲਾਇਆ ਗਿਆ ਸੀ ਤਿੰਨ ਚਾਰ ਮੁੰਡਿਆਂ ਨੇ। ਹੋਟਲ 'ਚ ਬੈਠਾ ਮੈਂ ਆਪਣੇ, ਮੈਨੂੰ ਅੰਦਰ ਰੂਮ 'ਚ ਬੁਲਾਇਆ। ਮੈਨੂੰ ਕਹਿੰਦੇ ਫੋਨ ਦੇ ਤੇਰਾ। ਮੈਂ ਫੋਨ ਦਿੱਤਾ ਆਪਣਾ। ਮੈਨੂੰ ਕਹਿੰਦੇ ਕੱਪੜੇ ਲਾਹ। ਮੈਂ ਕਿਹਾ ਕਿਉਂ, ਕੀ ਗੱਲ ਹੋ ਗਈ? ਕਹਿੰਦੇ ਕੱਪੜੇ ਲਾਹ, ਗਾਲ ਕੱਢਣ ਲੱਗ ਗਏ। ਮੈਂ ਕਿਹਾ ਗਾਲ ਨਾ ਕੱਢੋ ਬਈ। ਫਿਰ ਮੈਨੂੰ ਇਹਨਾਂ ਨੇ ਸਾਰਿਆਂ ਨੇ ਕੁੱਟਣ ਲੱਗ ਗਏ। ਮੇਰੇ ਕੱਪੜੇ ਲਾਹੇ ਇਹਨਾਂ ਨੇ, ਮੇਰੇ ਨਾਲ ਸਿਰ 'ਚ ਮਾਰਿਆ, ਨਾਲੇ ਬਾਂਹ 'ਤੇ ਮਾਰੀ, ਲੱਤਾਂ 'ਤੇ ਮਾਰੀਆਂ, ਮੇਰੇ ਕਮਰ 'ਚ ਮਾਰੀਆਂ, ਮੇਰੇ ਕਮਰ 'ਚ ਵੀ ਹੈਗੀ ਹੈ, ਕਮਰ 'ਚ ਮਾਰੀ ਹੈ।
ਕਮਰ 'ਚ ਵੀ ਲੱਗੀ?
ਕਮਰ 'ਚ ਮਾਰੀ ਮੇਰੇ। ਮੁੜ ਕੇ ਮੈਨੂੰ ਉਹਨਾਂ ਨੇ ਗਲੇ 'ਤੇ ਚੁੰਨੀ ਬੰਨ੍ਹੀ, ਫਾਂਸੀ ਲਾਉਣ ਦੀ ਸੋਚ ਰਹੇ ਸੀਗੇ, ਫਾਂਸੀ ਲਾਵਾਂਗੇ, ਕਹਿੰਦੇ ਮਾਰਨਾ ਤੈਨੂੰ। ਫਿਰ ਕਹਿੰਦੇ ਗੱਡੀ 'ਚੋਂ ਪਿਸਟਲ ਲਿਆਈ ਕੱਢ ਕੇ, ਪਿਸਟਲ ਮਾਰਨ ਦੀ ਸੋਚ ਰਹੇ ਸੀ ਮੈਨੂੰ। ਇਹਨਾਂ ਨੇ ਫਿਰ ਚਾਰਾਂ ਪੰਜਾਂ ਜਣਿਆਂ ਨੇ ਫੜ ਕੇ ਮੇਰੇ ਡੰਡਾ ਡੁੰਡਾ ਹੁੰਦਾ ਜਿਹੜਾ ਉਹ ਤੇਲ ਲਾਇਆ ਹੁੰਦਾ ਅਤੇ ਨਾਰੀਅਲ ਦਾ ਚਟਨੀ ਚੁਟਨੀ ਜਿਹੀ ਲਾ ਰਹੀ ਚਟਨੀ ਜਿਹੀ ਕੀ ਸੀ, ਉਹਨਾਂ ਨੇ ਲਾ ਕੇ ਮੇਰੇ ਟੱਟੂ ਵਾਲੀ ਜਗ੍ਹਾ 'ਤੇ ਪਾਇਆ ਚਾਰ ਪੰਜ ਬੰਦਿਆਂ ਨੇ। ਫਿਰ ਧੱਕਾਸ਼ਾਹੀ ਕੀਤੀ ਮੇਰੇ ਨਾਲ ਬਹੁਤ ਜ਼ਿਆਦਾ। ਮੈਨੂੰ ਗੱਲ ਦਾ ਵੀ ਨਹੀਂ ਦੱਸਿਆ ਕੀ ਗੱਲ ਕੀ ਬਾਤ ਹੈ। ਮੈਨੂੰ ਬਹੁਤ ਕੁੱਟਿਆ ਇਹਨਾਂ ਨੇ, ਸਿਰ ਸੁਰ 'ਚ ਮਾਰੀਆਂ ਰਾੜਾਂ ਰੂੜਾਂ ਇਹਨਾਂ ਨੇ।
ਬਾਂਹ ਫ੍ਰੈਕਚਰ ਹੈ?
ਮੈਂ ਬਾਂਹ ਫ੍ਰੈਕਚਰ ਹੋ ਗਈ ਤੇ ਮਾਰੀ ਮੇਰੇ।
ਹੋਰ ਕਿੱਥੇ ਕਿੱਥੇ ਲੱਗੀਆਂ?
ਲੱਤਾਂ 'ਤੇ ਮਾਰੀਆਂ। ਪਿੱਛੇ ਮਾਰੀ, ਪਿੱਛੇ ਦੇਖੋ।
ਆਰਾਮ ਨਾਲ। ਟੀ-ਸ਼ਰਟ ਚੱਕੋ। ਟੀ-ਸ਼ਰਟ ਚੱਕੋ। ਕਲੋਜ਼ ਕਰਕੇ। ਕਿਤੇ ਹੋਰ ਵੀ ਲੱਗੀ ਹੈ?
ਸਿਰ ਖੁੱਲਿਆ ਹੋਇਆ ਸੀ। ਖੁੱਲਿਆ ਹੋਇਆ, ਦੋ ਤਿੰਨ ਜਗ੍ਹਾ ਲੱਗੀ ਹੋਈ ਸੀ।
ਪੂਰੇ ਸੱਚ ਬਰੇਟਿੰਗ।